ਗੁਰੂ ਨਾਨਕ ਨਾਮ ਲੇਵਾ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ। ਪਹਿਲਾ ਪਾਵਨ ਪ੍ਰਕਾਸ਼ ਪੁਰਬ। ਤੁਸੀਂ ਵੇਖੋ, ਸੱਚੇ ਸਾਹਿਬ ਦੀ ਕਿਰਪਾ, ਦਾਤਾ ਜੀ ਦੀ ਰਹਿਮਤ, ਕਿੱਡੀ ਵੱਡੀ ਰਹਿਮਤ ਹੋਈ। ਮੇਰੇ ਪਾਤਸ਼ਾਹ ਨੇ ਤਰਸ ਕੀਤਾ ਇਸ ਸੰਸਾਰ ਦੇ ਉਧਾਰ ਵਾਸਤੇ, ਬਿਨਾਂ ਕਿਸੇ ਜਾਤ, ਬਿਨਾਂ ਕਿਸੇ ਨਸਲ, ਬਿਨਾਂ ਕਿਸੇ ਵਿਤਕਰੇ ਤੋਂ, ਕੋਈ ਅਮੀਰੀ ਕੋਈ ਗਰੀਬੀ ਦੀ ਖੇਡ ਦੀ ਗੱਲ ਨਹੀਂ, ਇੱਕ ਸੱਚ ਦੀ ਵਿਚਾਰ ਦਾ ਪੈਗਾਮ ਦਿੱਤਾ ਸੱਚੇ ਪਾਤਸ਼ਾਹ ਨੇ, ਜੋ ਪਾਵਨ ਗ੍ਰੰਥ ਸਾਹਿਬ ਤਿਆਰ ਹੁੰਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਜਦੋਂ 1604 ਈਸਵੀ ਨੂੰ ਪਹਿਲਾ ਪ੍ਰਕਾਸ਼ ਕੀਤਾ ਗਿਆ, ਪਹਿਲੇ ਪ੍ਰਕਾਸ਼ ਸਮੇਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਤਾਬਿਆ ਤੇ ਆਪ ਪ੍ਰਕਾਸ਼ ਜਿਹੜੇ ਸਨ ਨਹੀਂ ਬੈਠੇ। ਇੱਕ ਬੜੀ ਵੱਡੀ ਸੋਚ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੀ, ਇੱਕ ਬੜੀ ਵੱਡੀ ਦੂਰ ਅੰਦੇਸ਼ੀ। ਜਿਹੜਾ ਪੈਗਾਮ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹੜੇ ਕਰਾਇਆ ਸੀ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿਹੜੀ ਵਿਚਾਰ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਾਣੀ ਗੁਰੂ, ਗੁਰੂ ਹੈ ਬਾਣੀ ਦੀ ਖੇਡ ਦੀ ਗੱਲ ਕੀਤੀ ਸੀ ਨਾ, ਅਸਲ ਵਿੱਚ ਉਹਨੂੰ ਸੱਚੇ ਪਾਤਸ਼ਾਹ ਜੀ ਹੋਰ ਅਪਲਾਈ ਕਰਦੇ ਪਏ ਨੇ। ਹੌਲੀ ਹੌਲੀ ਸੰਗਤਾਂ ਨੂੰ ਸ਼ਬਦ ਦੀ ਖੇਡ ਦਾ ਵਰਤਾਰਾ, ਸ਼ਬਦ ਦੀ ਮਹਾਨਤਾ ਦੀ ਗੱਲ ਜਿਹੜੀ ਸੀ ਸੱਚੇ ਪਾਤਸ਼ਾਹ ਦੇ ਮਨ ਵਿੱਚ ਸੀ, ਕਿਉਂਕਿ ਜੇਕਰ ਸਤਿਗੁਰੂ ਦੇਵ ਪਾਤਸ਼ਾਹ ਜੀ ਮਹਾਰਾਜ ਆਪ ਪ੍ਰਕਾਸ਼ ਅਸਥਾਨ ਜਿੱਥੇ ਸੀ ਮਹਾਰਾਜ ਨੂੰ ਪ੍ਰਕਾਸ਼ ਕੀਤਾ ਤਾਬਿਆ ਬਹਿ ਕੇ ਸੇਵਾ ਕਰਨ ਲੱਗ ਪੈਂਦੇ ਤੇ ਸੰਗਤਾਂ ਨੇ ਫਿਰ ਨਮਸਕਾਰਾਂ ਕਰਨੀਆਂ ਸੀ ਨਾ, ਤੇ ਬਹੁਤਿਆਂ ਦੇ ਮਨ ਚ ਹੋਣਾ ਸੀ ਵੀ ਇੱਥੇ ਸਰੀਰ ਰੂਪੀ ਗੁਰੂ ਨੂੰ ਹੀ ਨਮਸਕਾਰ ਕਰਦੇ ਪਏ ਹਾਂ, ਗੁਰੂ ਅਰਜਨ ਸਾਹਿਬ ਨੂੰ ਨਮਸਕਾਰ ਕਰਦੇ ਪਏ ਹਾਂ। ਗੁਰੂ ਅਰਜਨ ਸਤਿਗੁਰੂ ਦੇਵ ਪਾਤਸ਼ਾਹ ਨੇ ਇੱਕ ਦੂਰ ਅੰਦੇਸ਼ੀ ਜਿਹੜੀ ਸੀ ਉਹ ਲਈ। ਸੱਚੇ ਪਾਤਸ਼ਾਹ ਸੰਗਤਾਂ ਵਿੱਚ ਬੈਠੇ ਬਾਬਾ ਬੁੱਢਾ ਜੀ ਨੂੰ ਆਖਿਆ ਸੀ, ਤੁਸੀਂ ਪ੍ਰਕਾਸ਼ ਦੀ ਸੇਵਾ ਨਿਭਾਓ। ਬਾਬਾ ਬੁੱਢਾ ਜੀ ਨੇ ਪ੍ਰਕਾਸ਼ ਦੀ ਸੇਵਾ ਨਿਭਾਈ। ਮਹਾਰਾਜ ਜੀ ਨੇ, ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਆਪ ਨਮਸਕਾਰ ਕੀਤੀ, ਮੱਥਾ ਟੇਕਿਆ, ਸੰਗਤ 'ਚ ਬੈਠੇ। ਜੇ ਗੁਰੂ ਅਰਜਨ ਸਾਹਿਬ ਨੇ ਪਾਵਨ ਗ੍ਰੰਥ ਸਾਹਿਬ ਨੂੰ ਨਮਸਕਾਰ ਕੀਤੀ, ਸਾਰੀਆਂ ਸੰਗਤਾਂ ਨੇ ਵੀ ਨਮਸਕਾਰ ਕੀਤੀ। ਪਹਿਲਾ ਪ੍ਰਕਾਸ਼ ਜਿਹੜਾ ਸੀ ਕੀਤਾ ਜਾਂਦਾ ਹੈ। ਤੇ ਇਹ ਸੱਚ ਵੈ, ਗੁਰੂਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਅਰਜਨ ਸੱਚੇ ਸਤਿਗੁਰੂ ਜੀ ਜਦੋਂ ਫਿਰ ਸੰਧਿਆ ਦਾ ਸਮਾਂ ਹੋਇਆ, ਉਸ ਵੇਲੇ ਵੀ ਦਾਤਾ ਜੀ ਆਪ ਸੱਚੇ ਪਾਤਸ਼ਾਹ ਵੇਖਿਆ ਵੀ ਹੁਣ ਇਹਦਾ ਸੁਖਾਸਨ ਕਿੱਥੇ ਕੀਤਾ ਜਾਵੇ, ਤੇ ਸੁਖਾਸਨ ਕਰਨਾ ਹੈ। ਤੇ ਜਿਸ ਪਲੰਘ ਉੱਤੇ ਮਹਾਰਾਜ ਜੀ ਆਪ ਸੁਭਾਇਮਾਨ ਆਰਾਮ ਕਰਿਆ ਕਰਦੇ ਸਨ ਨਾ ਕੋਠਾ ਸਾਹਿਬ ਵਿਖੇ, ਫਿਰ ਸੱਚੇ ਪਾਤਸ਼ਾਹ ਜੀ ਨੇ ਉਸ ਦਿਨ ਤੋਂ ਬਾਅਦ ਪਾਵਨ ਗ੍ਰੰਥ ਸਾਹਿਬ ਦਾ ਸੁਖਾਸਨ ਸਵਾਰਾ ਸਾਹਿਬ ਉੱਥੇ ਕੀਤਾ। ਆਪ ਹੇਠਾਂ ਚਾਦਰ ਵਿਛਾ ਲਈ, ਹੇਠਾਂ ਚਾਦਰ ਵਿਛਾ ਕੇ ਆਪ ਉੱਥੇ ਆਰਾਮ ਕਰਦੇ ਰਹੇ। ਤੁਸੀਂ ਅੱਜ ਵੀ ਅਕਾਲ ਤਖਤ ਸਾਹਿਬ ਜਾਂਦੇ ਹੋ ਤੇ ਤੁਹਾਨੂੰ ਜਿੱਥੇ ਪਾਵਨ ਸਰੂਪ ਪ੍ਰਕਾਸ਼ ਹੋਣ ਵਾਸਤੇ ਹਰਿਮੰਦਰ ਸਾਹਿਬ ਵਾਸਤੇ ਆਉਂਦਾ, ਉਸ ਪਲੰਘ ਦੇ ਹੇਠਾਂ ਇੱਕ ਚਾਦਰ ਵਿਖੀ ਮਿਲਦੀ ਹੈ। ਉਹ ਚਾਦਰ ਅਸਲ ਸੂਚਕ ਹੈ ਇਸ ਗੱਲ ਦੀ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਹੇਠਾਂ ਆਰਾਮ ਕਰਦੇ ਰਹੇ ਨੇ, ਭੂਮੀ ਤੇ ਆਰਾਮ ਕਰਦੇ ਰਹੇ, ਜਿਹਨੂੰ ਕਵੀਆਂ ਲਿਖਿਆ ਸੀ, ਭੂਮ ਆਸਨ ਗੁਰ ਨਿਤ ਬਿਰਾਜੇ। ਸੋ ਅੱਜ ਬੜੀ ਵੱਡੀ ਲੋੜ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿੱਥੇ ਆਪਾਂ ਉਹਨਾਂ ਦਾ ਪ੍ਰਕਾਸ਼ ਗੁਰੂ ਘਰਾਂ ਦੀਆਂ ਇਮਾਰਤਾਂ ਵਿੱਚ ਕਰ ਰਹੇ ਹਾਂ, ਉੱਥੇ ਸਾਹਿਬ ਦੇ ਚਰਨਾਂ 'ਚ ਅਰਜ਼ੋਈ ਕਰੀਏ, ਦਾਤਾ ਜੀ ਕਿਰਪਾ ਕਰਿਆ ਜੇ ਸਾਡੇ ਹਿਰਦਿਆਂ ਵਿੱਚ ਬਾਣੀ ਦਾ ਪ੍ਰਕਾਸ਼ ਹੋ ਜਾਵੇ, ਬਾਣੀ ਦੀ ਵਿਚਾਰ ਚੱਲ ਪਵੇ, ਮਾਲਕ ਦੀ ਰਹਿਮਤ ਪ੍ਰਾਪਤ ਹੋਵੇਗੀ, ਮਾਲਕ ਦੀ ਅਸੀਸ ਮਿਲ ਜਾਵੇਗੀ। ਗੁਰ ਕਿਰਪਾ ਕਰੇ ਜੀ। ਪ੍ਰਕਾਸ਼ ਪੁਰਬ ਦੀਆਂ ਆਪ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। 1604 ਈਸਵੀ ਦੇ ਵਿੱਚ ਪਹਿਲਾ ਪ੍ਰਕਾਸ਼ ਜਿਹੜਾ ਹੈ ਹਰਿਮੰਦਰ ਸਾਹਿਬ ਵਿੱਚ ਕੀਤਾ ਜਾਂਦਾ ਹੈ ਤੇ ਬਾਬਾ ਬੁੱਢਾ ਜੀ ਉਹ ਪਹਿਲੇ ਗ੍ਰੰਥੀ ਨਾਮਜ਼ਦ ਹੁੰਦੇ ਹਨ। ਸੋ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਦੇਸ਼ਾਂ ਵਿਦੇਸ਼ਾਂ 'ਚ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਗੁਰਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਬਾਣੀ ਨਾਲ ਜੁੜਨ ਦੀ ਲੋੜ ਹੈ, ਸ਼ਬਦ ਨਾਲ ਜੁੜਨ ਦੀ ਲੋੜ ਹੈ, ਜੋ ਕਲਗੀਧਰ ਪਾਤਸ਼ਾਹ ਵੀ ਸਾਨੂੰ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਪਾਵਨ ਗ੍ਰੰਥ ਸਾਹਿਬ ਲੜ ਲਾ ਕੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।